ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਚੰਦ, ਕੀ ਬਣੂ ਯਾਰ, ਕੋਈ ਹੱਲ ਹੋਣਾ?
ਹੱਲ ਯਾਰ ਹੁਣ ਮੈਨੂੰ ਤਾਂ ਕੀ ਪਤਾ, ਦੇਖ ਤੇਰੇ ਨਾਲ ਕਿੰਨਾ ਚਿਰ ਹੋ ਗਿਆ, ਭਲਾ ਤਾਂ ਨਾ ਭਲੀਕਿਆ ਨਾ ਕਰੀ ਆ ਯਾਰ।
ਭਲਾਈ ਤਾਂ ਜਾਨਾ ਯਾਰ, ਹੁਣ ਨਾ ਤਾਂ ਕੋਈ ਉੱਗ ਸੁੱਗ ਨਿਕਲਦਾ ਮੇਰੇ ਸਹੁਰੇ ਦਾ, ਕਿੱਧਰ ਮਰੇ ਖਪੇ ਨੇ। ਕਿ ਮਤਲਬ ਵੀ ਪਾਠ ਖਲਾ ਕੇ ਭੋਗ ਪਾ ਕੇ ਕਿ ਦਰਖਾਸਤ ਦਰਖੂਸ ਦੇਈਏ ਯਾਰ?
ਮੈਂ ਕਹਿੰਦਾ ਥਾਣੇ ਰਿਪੋਰਟ ਕਰਾ ਦੇ।
ਰਿਪੋਰਟ ਕਰਾ ਜਾ?
ਹਾਂ।
ਮੇਰੀ ਤਾਂ ਸਲਾਹ ਕਰਾ ਕੇ ਪਾਠ ਚ ਭੋਗ ਪਾ ਕੇ ਪਰੇ ਕੰਮ ਨਿਬੇੜ ਕੇ।
ਕੀ ਪਤਾ ਯਾਰ ਜਿਉਂਦੇ ਹੁਣ ਭੈਣ ਚੋਦ ਦਾ ਟੱਪ ਕੇ ਲੈ ਕੇ ਯਾਰ।
ਪਰ ਆਇਆ ਲੁੱਚਾ ਬੰਦਾ ਮਰਦਾ ਨਹੀਂ ਹੁੰਦਾ।
ਮਰਦਾ ਨਹੀਂ ਹੈ, ਉਹ ਮੈਨੂੰ ਪਤਾ ਬੜਾ ਹੁਸ਼ਿਆਰ ਹੈ।
ਬਾਹਰ ਨਿਕਲ ਕੇ ਕਿਤੇ ਦੂਰ ਪਹਾੜਾਂ 'ਚ।
ਮਣੀ ਵੀ ਉਹਦੇ ਕੋਲੇ ਹੋਊ ਫਿਰ।
ਗੱਲ ਤੇਰੀ ਲੱਖ ਰੁਪਈਏ ਦੀ ਆ, ਕਰੋੜਾਂ ਦੀ ਚੀਜ਼ ਆ ਉਹਦੇ ਕੋਲ, ਉਹ ਕਿਉਂ ਦਾ ਯਾਰ?
ਹੈਂ? ਉਹ ਇੱਥੇ ਬੁੰਡ ਮਾਰਦਾ ਯਾਰ, ਇੱਥੇ ਗਰਮੀ ਚ ਮਰਨ ਦੀ।
ਸਹੀ ਗੱਲ ਆ ਤੇਰੀ।
ਕੀ ਪਤਾ ਲੱਗਦਾ ਅਗਲੇ ਨੇ ਚੰਗੀ ਕੋਠੀ ਲਈ ਹੋਊ, ਐਸ਼ ਕਰਦਾ ਹੂੰ ਭੈਣ ਚੋਦ ਦਾ।
ਮੰਨ ਗਿਆ ਗੱਲ ਤੇਰੀ, ਇੱਥੇ ਉਹਨੇ ਕੱਢੀ ਨੀ, ਉਹਨੇ ਆਖਿਆ ਹਿੱਸਾ ਚੰਦ ਨੂੰ ਦੇਣਾ ਪਊ।
ਹਾਂ, ਇੱਥੇ ਪਤਾ ਲੱਗ ਜੂ ਗੱਲ ਉਹਦੀ ਪਿੰਡ ਚ।
ਉਹ ਫਿਰ ਯਾਰ ਜਿਹੜੀ ਮੈਨੂੰ ਸਿਆਣੇ ਨੇ ਗੱਲ ਦੱਸੀ ਪ੍ਰੀਤੋ ਕੋਲੋਂ, ਗੱਲ ਸੱਚੀ ਮੰਨ ਫਿਰ।
ਸੱਚੀ ਹੋਊ ਫਿਰ ਉਹ ਗੱਲ।
ਹਾਂ, ਤੇਰਾ ਮੈਂ ਬਾਬਾ ਚਿਰ ਹੋ ਗਿਆ ਪਹਿਲਾਂ ਪੁੱਛਿਆ ਸੀ। ਸਾਡੇ ਨਾਲ ਪਿੰਡ ਆ ਤੇ ਮੈਂ ਪੁੱਛਿਆ, ਬਾਬੇ ਨੇ ਮੈਨੂੰ ਦੱਸਿਆ, ਕਹਿੰਦਾ ਭਾਈ ਜਿਹੜੀ ਬੁੜੀ ਨਾਲੇ ਰਹਿੰਦਾ ਉਹਦੇ ਕੋਲੇ ਆ।
ਅੱਛਾ।
ਹਾਂ, ਉਹਨੇ ਜਮਾ ਪੱਕਾ ਹੀ ਨਿਸ਼ਾਨੀ ਲਾਤੀ, ਦੇਖ ਲੈ।
ਪ੍ਰੀਤੋ ਭੈਣ ਚੋਦ ਦੀ ਹੈ ਹੁਸ਼ਿਆਰ ਐ, ਨਹੀਂ ਪਤਾ ਨਾਲੇ ਨਾਲ ਬੰਨੀ ਫਿਰਦੀ ਹੋਵੇ, ਨਾਲ ਲੈ ਗਈ ਉਹ।
ਇਹ ਗੱਲ ਤੇਰੀ ਮੰਨ। ਹੈਂ? ਉਦੋਂ ਬਾਅਦ ਹੀ ਸਾਡਾ ਰੌਲਾ ਪਿਆ।
ਅੱਛਾ।
ਉਦੋਂ ਹੀ ਘਰੋਂ ਭੱਜੇ, ਜਿੱਦੇ ਪਤਾ ਲੱਗਾ ਉਹਨਾਂ ਨੇ ਆਖਿਆ ਵੀ ਨਿਸ਼ਾਨਾ ਲਾਤਾ।
ਹਾਂ, ਫਿਰ ਨਹੀਂ ਮੁੜਦੇ ਬਈ ਉਹ।
ਮੁਸ਼ਕਲ ਮੰਨ ਹਨਾ।
ਹਾਂ, ਹੈ ਜਿਉਂਦੇ।
ਹੈ ਤਾਂ ਜਿਉਂਦੇ, ਪਰ ਮੈਨੂੰ ਐ ਲੱਗਦਾ ਮੁੜ ਕੇ ਤਾਂ ਗਈ ਆਉਣ ਹੁਣ।
ਹਾਂ।
ਹੁਣ ਨਹੀਂ ਆਉਂਦੇ।
ਹੁਣ ਕੀ ਆਉਣਾ ਯਾਰ?
ਹੁਣ ਤਾਂ ਗਈ ਆਈ ਗੱਲ।
ਉੱਥੇ ਨਜ਼ਾਰਾ ਲੈਂਦਾ ਹੂੰ ਭੈਣ ਚੋਦਾ ਲੰਗੜਾ ਯਾਰ, ਇੱਥੇ ਭੁੱਖ ਵੇਖੀ ਆ ਯਾਰ ਉਹਨੇ।
ਗੱਲ ਤੇਰੀ ਮੰਨ ਗਿਆ, ਉਹ ਕਿਉਂ ਮਿੱਟੀ ਪੱਟਦਾ?
ਉਹਦਾ ਮੂੰਹ ਨਹੀਂ, ਮੱਥਾ ਨਹੀਂ, ਭੈਣ ਦੇ ਲੰਨ ਮੂੰਹ ਹੈ ਦੇਖ।
ਲੱਖ ਰੁਪਏ ਦੀ ਗੱਲ ਆ।
ਕੰਜਰ ਦੇ ਨੇ ਪ੍ਰੀਤੋ ਸਿਆਣੀ ਬਿਆਣੀ ਕਿਵੇਂ ਲੋਟ ਕਰ ਗਿਆ ਯਾਰ।
ਉਹ ਪ੍ਰੀਤੋ ਖਵਾਉਂਦਾ ਸੀ ਰੁਪਈਏ ਯਾਰ, ਰੁਪਈਏ ਖਵਾਉਂਦਾ ਸੀ।
ਰੁਪਈਆ ਕਰਕੇ ਅੜ ਗਈ ਉਹ, ਹਨਾ? ਊਂ ਤਾਂ ਭੈਣ ਚੋਦੇ ਨੂੰ ਕੁੱਤੀ ਪਾਸਾ ਵੱਟ ਗਏ ਯਾਰ।
ਉਹ ਕਿੱਥੇ ਯਾਰ, ਰੁਪਈਆਂ ਕਰਕੇ ਪ੍ਰੀਤੋ ਨੂੰ ਐ ਮੈਂ ਆਪਦਾ ਘਰ ਬਣਾ ਜਾ।
ਹਾਂ, ਐ ਗੱਲ ਬਣ ਗਈ ਨਾ।
ਮਗਰੋਂ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਮਨੀ ਅੜ ਪੰਜ ਇਹਦੇ ਕੋਲੇ ਉਹ ਕਿਉਂ ਖਹਿੜਾ ਛੱਡਦੀ ਆ ਯਾਰ, ਹੁਣ ਤਾਂ ਔਖਾ ਹੋ।
ਹਾਂ, ਹੁਣ ਨਹੀਂ ਛੱਡਦੀ ਭਾਈ। ਤੂੰ ਚੰਦ ਫਿਰ ਐ ਕਰ, ਬਾਹਲੇ ਦਿਨ ਹੋ ਗਏ ਯਾਰ, ਆਪਦਾ ਘਰ ਨੂੰ ਜਾ ਯਾਰ ਹੁਣ।
ਘਰ ਨੂੰ ਤਾਂ ਮਕਾਨ ਤਾਂ ਹੁਣ ਆਪ ਨੂੰ ਵੀ ਕਚਾਈ ਆਉਂਦੀ ਆ ਭਰਾਵਾ, ਮਹੀਨਾ ਹੋ ਗਿਆ ਬੈਠਿਆਂ ਨੂੰ। ਪਰ ਆਏ ਸੀਗਾ ਜੇ ਕੋਈ ਮਤਲਬ ਵੀ ਪਤਾ ਲੱਗ ਜਾਂਦਾ ਮਾੜਾ ਮੋਟਾ, ਆਪਦੇ ਜਾਣੇ ਤਾਂ ਐਂ ਬੈਠੇ ਸੀ।
ਐ ਤਾਂ ਹੁੰਦੇ ਹੀ ਆ ਵੀ ਕੋਈ ਉੱਗ ਸੁੱਗ ਨਿਕਲ ਜੇ।
ਹਾਂ, ਕੁਛ ਬਾਬੇ ਗੰਜੂ ਨਾਥ ਨੇ ਕਹਿਤਾ ਮੈਨੂੰ, ਆਪਾਂ ਜਿਹੜਾ ਉੱਦੇ ਗਏ ਸੀ, ਉਹ ਕਹਿੰਦਾ ਭਾਈ ਖੌਰੇ ਮੁੜਿਆ ਹੁਣ ਕੋਈ 10-20 ਦਿਨਾਂ ਚ।
ਆਹੋ ਆਹੋ, 20 ਦਿਨ ਯਾਰ ਹੁਣ ਵੱਧ ਦਿਨ ਹੋ ਗਏ। ਮੈਨੂੰ ਵੀ ਘਰੋਂ ਲੜਦੇ ਆ, ਦੇਖ ਕਿੱਥੇ ਜੱਗਿਆ, ਰੋਜ਼ ਦੀਆਂ 10 ਰੋਟੀਆਂ ਤੂੰ ਪਾੜਦਾ।
ਉਹ ਤਾਂ ਗੱਲ ਤੇਰੀ ਮੰਨ ਗਿਆ। ਉਹ
ਉਹਦੇ ਭੈਣ ਚੋਦ ਦੀਆਂ ਹੱਥਾਂ ਦੀਆਂ ਲਕੀਰਾਂ ਉੱਡ ਗਈਆਂ ਪਕਾ ਪਕਾ ਰੋਟੀਆਂ।
ਐਂ ਤਾਂ ਕੀ ਹੁੰਦਾ ਯਾਰ, ਆਉਂਦੇ ਜਾਂਦੀ ਰਹਿੰਦੇ ਬੰਦਿਆਂ ਕੋਲੇ, ਬੰਦੇ ਹੀ ਆਉਂਦੇ, ਤੂੰ ਤਾਂ
ਹੈਂ ਬੰਦੇ ਯਾਰ 2-4 ਦਿਨ ਹੁੰਦਾ ਭੈਣ ਚੋਦਾ, ਤੂੰ ਤਾਂ ਘਰ
ਫਿਰ ਮਕਾਨ ਉਹੀ ਗੱਲ ਤੀਵੀਂ ਤੋਂ ਤੂੰ ਡਰੀ ਜਾਂਦਾ ਯਾਰ।
ਬਣਾ ਕੇ ਬਹਿ ਗਿਆ। ਜੇ ਮੈਂ ਕਾਹਦਾ ਡਰਨਾ, ਮੈਂ ਤਾਂ ਐ ਸੋਚਦਾ ਮੇਰਾ ਘਰ ਵੀ ਨਾ ਪੱਟਿਆ ਜਾਵੇ ਕਿਤੇ ਪਰੀ।
ਤੇਰਾ ਕਾਹਦਾ ਪੱਟਿਆ ਜਾਵੇ ਕੋਈ, ਮੈਂ ਇੱਜ਼ਤ ਦਾ ਹੌਲਾ ਵੀ ਚੁੱਲ੍ਹੇ ਬੰਨੀ ਚੱਕੀ ਜਾਂਦਾ ਯਾਰ।
ਤੇ ਉਹ ਗੱਲ ਨਹੀਂ ਹੈ ਭੈਣ ਚੋਦ ਦੀ, ਪ੍ਰੀਤੋ ਵਾਂਗੂ ਕਿਤੇ ਰੁੱਸ ਕੇ ਟੱਪ ਕੇ ਮੁੜ ਕੇ ਨਾ ਆਵੇ।
ਗੱਲ ਪੱਕੀ ਆ, ਕਿਤੇ ਇੱਥੇ ਲੰਨ ਹਰਾਉਂਦਾ ਫਿਰੇ ਕਿ ਨਹੀਂ।
ਹੈਂ ਹਾਂ, ਮੈਂ ਤਾਂ ਆਪ ਟਾਈਮ ਪਾਸ ਕਰਦਾ, ਤੈਨੂੰ ਪਤਾ ਬਰਿਆ ਕੇ ਰੱਖੀ ਐ।
ਉਹ ਤਾਂ ਗੱਲ ਤੇਰੀ ਮੰਨ ਗਿਆ।
ਉਹ ਭੈਣ ਦੇ ਲੰਨ ਦੀ ਇਹ ਹੈ ਪੜ੍ਹੀ ਲਿਖੀ ਮਾੜੀ ਮੋਟੀ, ਮੈਂ ਦੇਖ ਅਨਪੜ੍ਹ ਹਾਂ।
ਹਾਂ, ਇਹ ਗੱਲ ਸਿਆਣੀ ਆ ਤੇਰੀ।
ਹੈਂ ਇਹਨੂੰ ਭੈਣ ਚੋਦ ਦੀ ਆਪ
ਇਹ ਤਾਂ ਮੈਨੂੰ ਐਂ ਲੱਗਦਾ ਵੀ ਗੱਲ ਜੀ ਖੋਣੀ ਕਰਦੀ ਹੁੰਦੀ ਆ। ਪ੍ਰੀਤੋ ਆਂਗਣਵਾੜੀ ਚ ਵੀ ਲੱਗੀ ਸੀ ਪਹਿਲਾਂ?
ਇਹ ਨਾ ਯਾਰ,
ਹਾਂ, ਤੇਰੇ ਘਰ ਦੇ। ਅੱਛਾ, ਉਹ ਹੋਰ ਹੋਊ ਫਿਰ ਉਹਦੀ ਭੈਣ।
ਇਹ ਨਹੀਂ ਲੱਗੀ ਆਂਗਣਵਾੜੀ ਚ,
ਗੱਲ ਜੀ ਕਰਦੀ ਹੁੰਦੀ ਆ ਕਿ ਮੇਰੀ ਭੈਣ ਆਂਗਣਵਾੜੀ ਚ, ਖੋਣੀ ਮਾਸੀ ਦੀ ਕੁੜੀ ਕਹਿੰਦੀ ਭਾਈ।
ਹੋਰ ਹੋਊ ਫਿਰ।
ਹਾਂ, ਚੱਲ ਮੈਂ ਕਿਹਾ ਵਧੀਆ ਵੀ ਮਾਸਟਰਨੀ ਲੱਗੀ ਹੈ ਤਾਂ।
ਇਹ ਤਾਂ ਉਦੋਂ ਬਾਅਦ ਯਾਰ ਜਦੋਂ ਮੈਂ ਲਿਆਇਆ ਵਿਆਹ ਕੇ, ਘਰੋਂ ਨਹੀਂ ਬਾਹਰ ਨਿਕਲੀ, ਅੰਦਰ ਪਈ ਰਹਿੰਦੀ ਹੈ, ਮੂੰਹ ਲੇਟੀ ਰੱਖਦੀ ਹੈ।
ਅੱਛਾ, ਨਹੀਂ ਅੰਦਰ ਹੀ ਲੋਟ ਆ ਭਾਈ, ਬਾਹਰ ਤਾਂ ਜਵਾਨਾ ਮਾੜਾ ਸਮਾਂ ਚੰਗਾ, ਘਰੇ ਰਹਿੰਦੀ ਆ।
ਤੇਰੇ ਸਾਹਮਣੇ ਤੂੰ ਮਹੀਨਾ ਹੋ ਗਿਆ ਇੱਥੇ, ਕੰਜਰ ਦੀ ਨੇ ਬੁੱਗੀ ਨਹੀਂ ਦਿੱਤੀ ਦੇਖ ਕਦੇ।
ਉਹ ਤਾਂ ਫਿਰ ਆਏ ਬੁਰਾ ਲੱਗਦਾ ਮਕਾਨ ਮੇਰੇ ਕਰਕੇ ਫਿਰ ਉਹ ਘੱਟ।
ਹੈਂ ਤੂੰ ਕੰਜਰ ਦਾ ਵਗ ਜਾ, ਮੇਰੇ ਲੱਗਿਆ ਪਿਆ ਅੱਖਰ ਕੋਈ, ਮੈਂ 2-4 ਦਿਨ ਦਾ ਲਾ ਲੂੰਗਾ।
ਉਹ ਤਾਂ ਤੇਰੀ ਗੱਲ ਮੰਨ ਕੇ ਪੀਪਣੀ ਕੁੱਟ ਲੇਗਾ।
ਹਾਂ, ਤੂੰ ਇੱਥੇ ਹੁਣ ਬਾਹਲੇ ਦਿਨ ਨਾ ਰਹਿ।
ਫਾਰੂ ਆਇਆ ਕੀ ਸੋਹਣਾ ਲੱਗਦਾ ਮਕਾਨ, ਜਵਾਕ ਬਰਾਬਰ ਦਿਆ, ਕਦੇ ਕੋਈ ਉੱਤੇ ਆ ਗਿਆ, ਕੀ ਰਹੂ ਤੇਰੀ ਕੁੜੀ।
ਐ ਉੱਤੇ ਕਾਹਨੂੰ ਆਉਂਦਾ ਸੀ ਪੈਣੀ ਅੱਡਾ ਯਾਰ, ਉਹ ਉੱਧਰ ਪੈ ਜਾਂਦੇ ਜਵਾਕ।
ਅੱਡ ਤਾਂ ਪਈ ਹੁਣ ਕੁੜੀ ਤੋਂ ਜੇ ਕੋਈ ਸਬਰ ਸੰਤੋਖ ਵੀ ਹੁੰਦਾ, 70 ਸਾਲਾਂ ਨੂੰ ਹੱਥ ਮਾਰੀ ਜਾਂਦਾ।
70 ਸਾਲਾਂ ਨੂੰ ਤਾਂ ਮਾਰੀ ਜਾਂਦਾ, ਫਿਰ ਆਇਆ ਮਾੜਾ ਮੋਟਾ ਆਪਦਾ ਲੁੱਲੀ ਡੁੱਬਦੀ ਰੱਖੇ ਬੰਦਾ।
ਉਹ ਤਾਂ ਤੇਰੀ ਗੱਲ ਠੀਕ ਆ ਖਰ, ਪਰ ਭੈੜਾ ਲੱਗਦਾ ਬੰਦਾ।
ਹੈਂ ਭੈੜਾ ਮੁੜ ਕੇ ਜਨਾਨੀ ਭੈਣ ਚੋਦੀ ਹੋ ਜਾਂਦੀ ਹੈ, ਦੂਜੇ ਲੋਟ ਵੀ ਚ ਕਣਕ ਕੰਡਾ ਮੁੱਕ ਗਿਆ।
ਆ ਵੀ ਗੱਲ ਤੇਰੀ ਠੀਕ ਆ, ਲੱਖ ਰੁਪਈਏ ਦੀ ਗੱਲ ਆ ਹਨਾ।
ਹੈਂ ਹਾਂ, ਤਾਂ ਕਰਕੇ ਫਿਰ ਇਹ ਤਾਂ ਮੰਨ ਲੈ ਘੋੜਾ ਤੇ ਬੁੱਢਾ ਬੰਦਾ ਕਦੇ ਬੁੱਢਾ ਨਹੀਂ ਹੁੰਦੇ।
ਹਾਂ, ਖੁਰਾਕ ਹੋਵੇ।
ਹੈਂ? ਖੁਰਾਕ ਹੋਵੇ।
ਰਾਤ ਨੂੰ ਤਾਂ ਕੀ ਭੈਣ ਦੀ ਫੁੱਦੀ ਪੱਟ ਭਿੜਦਾ ਤੇਰੇ ਡਿੱਗਣ ਵਾਲਾ ਹੋ ਰਿਹਾ।
ਨਾ ਨਾ, ਇਹ ਤਾਂ ਊਂ ਮੰਨ ਲੈ ਖੁਰਾਕ ਵਾਲੀ ਆ ਮੇਰੀ, ਹੱਡ ਦਾ ਐ ਹੌਲਾ ਮਾੜਾ ਜਿਹਾ।
ਹਾਂ, ਊਂ ਕਰਦਾ ਮਨ।
ਹੈਂ? ਕਰਦਾ ਹਾਂ ਮੈਂ।
ਇਹ ਤਾਂ ਗੱਲ ਠੀਕ ਆ ਤੇਰੀ, ਕਈ ਬੰਦੇ ਐਂ ਹੁੰਦੇ ਆ।
ਆਹੋ। ਹੈਂ ਚੰਦ ਓਏ?
ਹੋ।
ਤੇ ਆਪਣੇ ਤੇਰਾ ਮੁੰਡਾ ਤਾਂ ਲੈਣ ਹੀ ਨਹੀਂ ਆਇਆ ਪਾਲਾ ਮੁੜ ਕੇ ਤੈਨੂੰ।
ਓਏ ਮੁੰਡਾ ਕੀ ਯਾਰ, ਉਹ ਤਾਂ ਨਾ ਹੈ ਤਾਂ ਭਤੀਜਾ ਮੇਰਾ।
ਅੱਛਾ ਅੱਛਾ, ਪਾਪਾ ਕਹਿੰਦਾ ਤੈਨੂੰ ਤਾਂ ਉਹ।
ਓਏ ਪਾਪਾ ਤਾਂ ਯਾਰ ਊਂ ਹੀ ਕਹਿ ਦਿੰਦਾ ਉਹ, ਬਸ ਮਤਲਬ ਵੀ ਅਸੀਂ ਇਕੱਠੇ ਸੀ ਨਾ ਬੰਤ ਤੇ ਮੈਂ।
ਅੱਛਾ ਅੱਛਾ।
ਵੀ ਮੰਨ ਲਾ ਛੋਟਾ ਹੁੰਦਾ, ਉਹਨੂੰ ਵੀ ਪਾਪਾ ਕਹਿੰਦਾ, ਮੈਨੂੰ ਵੀ ਊਂ ਕਦੇ ਤਾਇਆ ਵੀ ਕਹਿ ਦਿੰਦਾ। ਤੇ ਮਤਲਬ ਲੱਗਦਾ ਤਾਂ ਤਾਇਆ ਮੈਂ ਉਹਦਾ, ਬੰਤ ਦਾ ਮੁੰਡਾ।
ਅੱਛਾ ਅੱਛਾ। ਉਹ ਬੰਤ ਦਾ ਮੁੰਡਾ?
ਹਾਂ, ਪਰ ਸੱਥਰੀ ਮੇਰੇ ਨਾਲ ਬਾਹਲੀ ਪੈਂਦੀ ਆ ਉਹਦੀ।
ਅੱਛਾ ਅੱਛਾ। ਮੈਂ ਆਖਿਆ ਕੀ ਪਾਪਾ ਕਹਿੰਦਾ ਮੁੰਡਾ ਤੇਰਾ ਹੋਵੇ।
ਨਾ ਨਾ, ਉਹ ਮਤਲਬ ਵੀ ਮੋਹ ਪਿਆਰ ਮੇਰੇ ਨਾਲ ਬਾਹਲਾ।
ਅੱਛਾ ਅੱਛਾ, ਹਾਂ, ਇਹ ਤਾਂ ਗੱਲ।
ਉਹ ਤਾਂ ਗਾਲਾਂ ਦਿੰਦਾ ਉਹਦੇ ਪਿਓ ਨੂੰ ਮੈਨੂੰ, ਕਹਿੰਦਾ ਤਾਇਆ, ਕਹਿੰਦਾ ਚਗਲ ਬੰਦਾ ਇਹਦਾ ਯਾਰ।
ਅੱਛਾ। ਇਹਨੂੰ ਪਤਾ ਨਹੀਂ ਹੋਊ ਪਾਲੇ ਨੂੰ ਫਿਰ।
ਪਤਾ ਸਾਰੀ ਗੱਲ ਦਾ ਪਤਾ।
ਹੈਂ? ਦੱਸਦਾ ਨਹੀਂ ਹੈ, ਲੁੱਚਾ ਬਹੁਤ ਹੈ ਇਹ।
ਮਨੀ ਦਾ?
ਹਾਂ, ਮਨੀ ਵਾਲਾ।
ਮਨੀ ਦਾ ਨੀ, ਐਂ ਤਾਂ ਬੰਦਾ ਸਾਫ਼ ਆ, ਮੈਨੂੰ ਦੱਸਣ ਦਾ ਗੱਲ।
ਅੱਛਾ।
ਹਾਂ, ਆਪਦੇ ਪਿਓ ਨੂੰ ਗਾਲਾਂ ਨਾ ਕਹਿੰਦਾ ਤਾਇਆ ਹੈ ਨਹੀਂ ਚੱਜ ਦਾ, ਮਾਰਤੇ ਨੇ।
ਅੱਛਾ।
ਹਾਂ, ਬੰਦਾ ਆਪਣੇ ਨਾਲ ਸੱਥਰੀ ਪੂਰੀ ਆ ਵਿਚਾਰੇ ਦੀ, ਐਵੇਂ ਕਹਿ ਦਈਏ।
ਅੱਛਾ, ਐਂ ਤਾਂ ਠੀਕ ਹੈ ਫਿਰ, ਉਹਦੇ ਫਿਰਦਾ ਹੀ ਰਹੇ ਆਪਣੇ ਨਾਲ।
ਉਹ ਤਾਂ ਐਂ ਆ, ਆਇਆ ਤਾਂ ਮਕਾਨ ਦਾ ਐ ਨਹੀਂ ਉਹ।
ਹੈਂ?
ਆਇਆ ਤਾਂ ਐ ਨਹੀਂ, ਇੱਕ ਤਾਂ ਯਾਰ ਤੈਨੂੰ ਪਤਾ ਹੁਣ ਤਾਂ ਚੱਲ ਤੂੜੀ ਤੰਦ ਸਾਂਭ ਲਿਆ, ਰੁੱਤ ਹਾੜੀ ਦੀ ਸੀ।
ਅੱਛਾ।
ਘਰੇ ਕੰਮ ਧੰਦਾ ਇੱਕ ਵਿਚਾਰਾ ਕਦੇ ਉੱਧਰ ਭੱਜਦਾ ਉੱਧਰ, ਹੁਣ ਰਹਿ ਗਿਆ ਘਰੇ ਇਕੱਲਾ ਜਾਣਾ।
ਕੱਲਾ ਰਹਿ ਗਿਆ, ਹਾਂ।
ਤੇ ਹੁਣ ਉਹਨੂੰ ਆਏ ਆ ਵੀ ਚੱਲ ਬੈਠਾ ਤਾਇਆ ਕੋਈ ਬਿੜਕ ਤੇ ਕੋਈ ਨਾ ਕੋਈ ਗੱਲ ਨਿਕਲੇ ਤਾਂ ਫੇਰ ਮੁੜੂਗਾ।
ਹਾਂ,
ਇੱਕ ਕੰਮ ਧੰਦਾ ਭਾਈ ਭੱਜ ਨੱਠ ਚ ਤਾਂ ਨਹੀਂ ਆਇਆ ਹੋਰ ਆਉਣ ਨੂੰ ਤਾਂ ਵਿਚਾਰਾ ਕੀ ਤੜਕੇ ਟੈਲੀਫੋਨ ਲਵਾ ਦਿਆਂਗੇ, ਆ ਜੂ, ਆਉਣ ਨੂੰ ਤਾਂ ਕੀ ਲੈ ਜੂਗਾ।
ਅੱਛਾ, ਮੈਂ ਆਖਿਆ ਕੀ ਆ ਬੇਕੀ ਨਹੀਂ ਲਈ ਤੇਰੀ।
ਉਹ ਤਾਂ ਠੀਕ ਆ ਗੱਲ, ਬਸ ਕੰਮ ਧੰਦਾ ਹੀ ਕਰਕੇ ਉਲਝਿਆ ਪਿਆ।
ਹੈਂ ਚੰਦ ਓਏ, ਮੈਨੂੰ ਤਾਂ ਤੂੰ ਹੀ ਘਰੋਂ ਕੱਢਾ ਜਿਹਾ ਲੱਗਦਾ।
ਹੈਂ? ਨਾ ਨਾ, ਮੇਰੇ ਕੋਲ ਤਾਂ ਪੂਰੀ ਪੁੱਛ ਕਿੱਛ ਕਬੀਲਦਾਰੀ ਮੇਰੇ ਕੋਲ ਆ, ਮਰੀ ਜਾਂਦਾ ਜਾਂ ਤੂੰ ਆਪਦੀ।
ਕਬੀਲਦਾਰੀ ਲੌੜਾ ਤੇਰੇ ਕੋਲ, ਇੱਥੇ ਮਹੀਨਾ ਬੈਠਾ, ਘਰ ਦਾ ਕੋਈ ਪਤਾ ਨਹੀਂ, ਲੈਣਾ ਨਹੀਂ ਦੇਣਾ ਨਹੀਂ।
ਘਰ ਦਾ ਫਿਰ ਹੁਣ ਸਰਦਾ, ਘਰੇ ਹੈਗੀਆਂ ਬੁੜੀਆਂ ਹੈਗੀਆਂ, ਮੁੰਡਾ ਹੈਗਾ।
ਪਰ ਮੁੰਡਾ ਨਾ ਹੈਗਾ, ਛੁੱਛਣਾ ਹੈਗਾ ਤੇਰਾ।
ਮਾਰੀ ਜਾਂਦਾ ਤੂੰ ਤਾਂ ਬਾਹ ਤੇਰੇ ਦੋ ਟਰੈਕਟਰ ਨੇ ਫੋੜ, ਮਾਰੀ ਜਾਂਦਾ ਗੱਲਾਂ, ਦੋ ਸੀਰੀ ਆ ਸਾਡੇ, ਕੋਈ ਐ ਫੁੱਦੂ ਤੁਰੇ ਫਿਰਦੇ ਆ ਯਾਰ।
ਤੇਰਾ ਚ ਬੁੰਡ ਕੇ ਲੈਣੇ, ਤੂੰ ਇੱਧਰ ਫਿਰਦਾ ਕਿੱਧਰ ਭੌਂਕਦਾ।
ਉਹ ਹੈਗੇ ਕੰਮ ਵਾਲੇ, ਮਾਰੀ ਜਾਂਦਾ ਉਹ।
ਆ ਕੰਮ ਵਾਲੇ ਛੁੱਛਣਾ ਕੱਲਾ ਫਿਰਦਾ ਹੈ ਤੂੰ।
ਆਹ, ਕੱਲਾ ਫਿਰ ਮੈਂ ਸਰਦਾਰ ਬੰਦਾ ਵਿਹਲਾ, ਮੈਂ ਤਾਂ ਕਰਾਂ ਨਾ ਤਾਂ ਸਾਲ ਭਰ ਨਾ ਕਰਾਂ ਕੰਮ ਕੁੰਮ ਦਾ ਮੈਨੂੰ ਕੋਈ ਨਹੀਂ ਹੈ।
ਭੁੱਖਾ ਮਰ ਜਾਏਗਾ, ਇਹ ਜੀ ਮਣੀ ਲੱਭੇਗਾ।
ਲੈ, ਅਸੀਂ ਅਰਬਾਂ ਪਤੀ ਬਣੇ ਬੈਠੇ, ਸਾਨੂੰ ਕੰਮ ਦੀ ਕੀ ਲੋੜ ਆ?
ਬਣਾ ਬੈਠਾ ਕੌਣ ਤੇਰੀ ਬੁੰਡ ਮਾਰਦਾ।
ਤੇਰਾ ਮਾੜੀ ਜਿਹੀ ਮਨੀ ਸਾਡੇ ਹੱਥ ਲੱਗਣ ਦੇ ਬਾ ਮਾਂ ਜਿਹਾ
ਉਹ ਤਾਂ ਭੁੱਲ ਜਾ ਤੂੰ, ਸੁਪਨੇ ਰਹਿ ਗਏ ਤੇਰੇ।
ਮਾਂ ਜਿਹਾ ਪੁੱਤਾ ਰਹਿ ਗਏ ਸੁੱਖ ਨੇ, ਤੇਰੇ ਵਰਗੇ ਨੂੰ ਤਾਂ ਪਰਚੀ ਤੇ ਮਿਲਿਆ ਕਰੂ ਮੈਂ।
ਹਾਂ ਵਾਹ, ਆਹ ਮਜ਼ਾ ਕਰੇਗਾ ਪਰ ਅੱਛੇ ਗਲੀਆਂ ਚ ਭੌਂਕਦਾ ਫਿਰੇਗਾ।
ਮਾਰੀ ਜਨਾ ਗੱਲਾਂ, ਚਾਰ ਪੁਲਿਸ ਵਾਲੇ ਖੜੇ ਹੋਇਆ ਕਰਨਗੇ ਮੇਰੇ ਬਾਹਰ ਕਿ ਤੂੰ ਕਹੇਂਗਾ ਚੰਦ ਨੂੰ ਮਿਲਣਾ ਸੀ ਜੀ ਸਾਹਿਬ ਨੂੰ, ਫਿਰ ਤੈਨੂੰ ਟਾਈਮ ਦਿਆ ਕਰਨਗੇ, ਫਿਰ ਮਿਲਿਆਇਆ ਕਰਨਗੇ।
ਆਹ ਮਾਰੀ ਜਾਂਦਾ ਭਕਾਈ ਹੂੰ।
ਹਾਂ, ਮਾੜੀ ਮੋਟੀ ਗੱਲ ਆ ਕਿ।
ਪਤਾ ਹੀ ਆ ਤੇਰਾ ਮਲੰਗ ਦਾ।
ਤੈਨੂੰ ਤਾਂ ਹੋਣੀ ਸੀ ਪਤਾ।
ਜੇ ਤੂੰ ਐਡਾ ਚੱਜ ਦਾ ਬੰਦਾ ਹੁੰਦਾ, ਆਪਦੇ ਘਰੇ ਰਹਿੰਦਾ, ਇੱਥੇ ਮਹੀਨਾ ਹੋ ਗਿਆ ਮੇਰੇ ਕੋਲੇ ਬੈਠਾ।
ਘਰੇ ਤਾਂ ਬਸ ਤੇਰੇ ਨਾਲ ਮੇਰਾ ਮੋਹ ਪਿਆਰ ਜਿਹਾ ਪੈ ਗਿਆ, ਬੰਦਾ ਠੀਕ ਲੱਗਿਆ ਮੈਨੂੰ।
ਹੈਂ? ਮੋਹ ਪਿਆਰ ਹੁੰਦਾ।
ਮੈਂ ਕਿਹਾ ਵਰਤੇਵੇ ਵਾਲਾ ਬੰਦਾ, ਚੱਲ ਕਿਹੜਾ ਬਗਾਨੇ ਆ ਤਾਂ ਕਰਕੇ, ਹੋਰ ਮੈਂ ਤਾਂ ਢੂਹੀ ਨਹੀਂ ਮਾਰਦਾ, ਮੈਂ ਨਹੀਂ ਰਹਿੰਦਾ ਰੂੰਦਾ ਕਿਤੇ।
ਬੱਚੇ ਵੀ ਵਾਲਾ ਨਾਲੇ ਹੋਰ ਐ ਤਾਂ ਹੁਣ ਨਾ ਮੈਂ ਤੂੰ ਆ ਗਿਆ, ਜਵਾਬ ਦੇਣ ਜੋਗਾ ਨਹੀਂ ਮੈਂ ਯਾਰ।
ਉਹ ਐਂ ਹੁੰਦਾ ਫਿਰ ਬੁਲਾਏ ਚਲਾਈ ਦੀ ਹੁੰਦਾ ਬੰਦੇ ਤੋਂ, ਇੱਥੇ ਐਂ ਇੱਕੋ ਜਿਹੀਆਂ ਦੋਨੇ ਗੱਲੀਂ ਲੱਗੇ ਰਹਿੰਦੇ ਆ।
ਹੈਂ? ਐ ਬੈਠੇ ਨਾਲ ਤਾਂ ਨਹੀਂ ਮਣੀ ਲੱਭਦੀ ਫਿਰ।
ਬਈ ਇੱਥੇ ਨਾ ਹੁਣ ਆਪਦੇ ਜਾਣੇ ਦਾ ਬਹੁਤ ਭਾਈਦੇ ਆ ਮਕਾਨ, ਹੁਣ ਕਿੱਧਰ ਜਾ ਖੂਹ ਛਾਲ ਮਾਰ ਕੇ ਦੱਸ।
ਕੋਈ ਖੇਚਲ ਕਰੋ ਮਾੜੀ ਮੋਟੀ ਕਰੀਏ।
ਖੇਚਲ ਹੁਣ ਕੀ ਬੁੰਡਾ ਦੇਣ ਲੱਗ ਗਈ, ਤੇਰੇ ਸਾਹਮਣੇ ਬਿੰਦ ਤਾਂ ਖੜਦੇ ਨਹੀਂ ਯਾਰ।
ਜੇ ਮੈਂ ਕਹਿੰਦਾ ਦੇ ਦੇ ਨਜ਼ਾਰਾ ਹੀ ਆ ਜੇ। ਮੈਂ
ਤੂੰ ਤਾਂ ਆਹ ਕੰਮ ਭਾਲਦਾ ਹੀ ਆ, ਹੋਰ ਭੈਣ ਦੀ ਫੁੱਦੀ ਮਈਆਂ ਨੂੰ ਪਾਣੀ ਪਿਉਣਾ ਨੀ ਗਾ ਤਈਆਂ।
ਨਾ ਨਾ ਮਣੀ ਚਿਲਕਣ ਲੱਗ ਜੂ,
ਆ ਚਿਲਕੂ ਭੈਣ ਦੀ ਫੁੱਦੀ ਮਨੀ ਮਨੀ ਹੱਥ।
ਚਿਲਕੋਰ ਵੱਧ ਬਣੂ ਯਾਰ, ਕਮਾਲ ਕਰਦਾ।
ਹਾਂ, ਸਿੱਧੇ ਸਿੱਧਾ ਹੀ ਨਹੀਂ ਹੋਇਆ ਜਾਣਾ ਜਦੋਂ ਕੇਰਾਂ ਧੱਤੂਰਾ ਦਾ ਧਰਤਾ ਮਨੀ ਤਾਂ ਦੀਣੀ ਨਹੀਂ। ਝੌਲੇ
ਉਹ ਤਾਂ ਫਿਰ ਤੂੰ ਆਪ ਦਾ ਹਿਸਾਬ ਲਾ ਫਿਰ।
ਝੌਲੇ ਪਈ ਜਾਣਗੇ ਭੈਣ ਦੇ ਲੰਨ ਦੇ ਨਿਗਾਹ ਵਗ ਜੂ।
ਆਪ ਵਗ ਜੂ ਨਿਗਾਹ, ਐ ਨਿਗਾਹ ਟਿੱਕਰ ਨਹੀਂ ਮਾਰ ਕਰਦਾ।
ਕਰਦਾ ਕਿ ਨਹੀਂ ਮੈਂ ਦੇਖੀ ਜਾਂਦਾ ਹੁੰਦਾ ਮੇਰੇ ਸਹੁਰੇ ਪਹੁੰਚੇ ਚੋਂ ਬਾਹਰ ਆ।
ਹੋ ਤਾਂ ਯਾਰ ਡਰਾਈਵਰ ਆਪਾਂ ਨੂੰ ਅੱਜ ਕਵੇਲਾ ਹੀ ਗਿਆ ਹਨਾ।
ਹੋਰ ਯਾਰ ਗੁਰਦਿਆਲ, ਉਹਨੇ ਮੋਟਰਸਾਈਕਲ ਨੇ ਬਾਹਲਾ ਤੰਗ ਕਰਿਆ।
ਬਾਹਲਾ ਠੱਟ ਕਰ, ਇੱਕ ਰਾਤ ਬਾਹਲੀ ਹੋ ਗਈ ਯਾਰ।
ਹਾਂ, 12 1 ਦਾ ਟਾਈਮ ਹੋ ਗਿਆ ਹਨਾ।
ਕੋਈ ਟੱਕਰੇ ਨਾ ਟੱਕਰੇ ਯਾਰ।
ਹਾਂ, ਇਹ ਹੁਣ ਆਪਾਂ ਨੂੰ ਘਰ ਦਾ ਕੀ ਪਤਾ ਲੱਗੂਗਾ।
ਦੇਖੀ ਜਾਊ ਯਾਰ। ਆ ਜਵਾਕ ਦਾ ਓਏ ਸ਼ੇਰਾ ਉਰੇ ਰੁਕ।
ਹਾਂ ਜੀ।
ਮਕੰਦ ਦੇ ਘਰੇ ਜਾਣਾ ਯਾਰ, ਕਿਹੜਾ ਘਰ ਆ?
ਮਕੰਦ ਕੇ ਘਰੇ ਇਧਰੋਂ ਤੇ ਇਧਰੋਂ ਮੁੜ ਕੇ ਆਹ ਮੋੜਿਆ ਤੇ ਇੱਥੋਂ ਚੌਥਾ ਘਰ ਉਹਨਾਂ ਦਾ।
ਹਾਂ। ਚੌਥਾ?
ਹਾਂ, ਹਰੇ ਜਿਹੇ ਗੇਟ ਵਾਲਾ। ਤੇ ਉੱਥੇ ਵਗ ਜਾ।
ਅੱਛਾ, ਤੇ ਤੂੰ ਤੂੰ ਇਸ ਵੇਲੇ ਕਿੱਧਰੋਂ?
ਮੈਂ ਤਾਂ ਚਾਹ ਫੜਾ ਕੇ ਆਇਆ।
ਹਨੇਰੇ ਚ ਨਹੀਂ ਇਕੱਲੇ ਜਾਂਦੇ ਹੁੰਦੇ।
ਹਾਂ, ਐਵੇਂ ਟਾਈਮ ਮਾੜਾ ਚਿਹਰਾ।
ਨਾ ਨਾ, ਬਾਪੂ ਕਹਿੰਦਾ ਚਾਹ ਫੜਾ ਜੀ, ਮੈਂ ਚਾਹ ਫੜਾ ਕੇ ਆਇਆ ਬਾਪੂ ਨੂੰ।
ਚੱਲ ਕੋਈ ਨਹੀਂ, ਵਗ ਜਾ।
ਹਾਂ, ਕੋਈ ਡੰਡਾ ਡੁੰਡਾ ਰੱਖਿਆ ਕਰ ਸ਼ੇਰਾ ਹੱਥ 'ਚ।
ਹਾਂ, ਚੱਲ ਗੁਰਦਿਆਲ।
ਡੰਡਾ ਤਾਂ ਕੋਈ ਨੀ।
ਆਇਆ ਫਿਰ ਡਰਾਈਵਰਾ, ਦੇਖੀ ਜਾਊ ਭਾਈ।
ਹੋਰ ਯਾਰ ਗੁਰਦਿਆਲ ਹਨਾ।
ਇਸ ਵੇਲੇ ਯਾਰ ਬਾਹਰ ਖੋਲੇ ਕਿ ਨਾ ਖੋਲੇ, ਬੜਾ ਪੰਗਾ ਹੋਇਆ।
ਹਾਂ, ਸੁੱਤਾ ਪਿਆ ਹੋਊਗਾ ਕਿ ਨਹੀਂ?
ਹਾਂ, ਪੱਖਿਆਂ ਦੇ ਖੜਕੇ ਚ ਕੁਛ ਹੁੰਦਾ ਨਹੀਂਗਾ।
ਹੋਣਾ ਤਾਂ ਘਰ ਹੀ ਆ ਕਿਤੇ ਹਨਾ ਉਹਨੇ।
ਘਰ ਹੀ ਹੋਊ, ਹੋਰ ਕਿੱਧਰ ਜਾਣਾ।
ਯਾਰ ਇਹ ਕੀ ਚੱਕਰ ਹੋਇਆ, ਮਕੰਦ ਕਾ ਘਰ ਪੁੱਛਦੇ ਆ। ਇਹ ਬੰਦੇ ਚੋਰ ਜੇ ਲੱਗਦੇ ਸੀਗੇ ਤੇ ਭਾਪੇ ਨੂੰ ਦੱਸਦੇ ਆ, ਮਕੰਦ ਕਾ ਘਰ ਪੁੱਛਦੇ ਸੀ ਇਹ। ਚੱਲ ਭਾਪੇ ਨੂੰ ਦੱਸਦੇ ਆ ਫਿਰ।
ਐਂ ਕਰੀ ਡਰਾਈਵਰਾ,
ਹਾਂ ਹਾਂ ਗੁਰਦਿਆਲ।
ਮੈਂ ਆਪੇ ਢੰਗ ਨਾਲ ਪੁੱਛੂਗਾ,
ਹਾਂ, ਤੂੰ ਐਂ ਕਰੀਂ।
ਕਿਤੇ ਸਿੱਧੀ ਨਾ ਉਖੜੀ ਮਾਰਦੀ।
ਨਾ ਨਾ, ਮੈਂ ਨਹੀਂ ਪੁੱਛਦਾ, ਤੂੰ ਹੀ ਗੱਲ ਕਰੀਂ ਢੰਗ ਨਾਲ।
ਹਾਂ, ਇਹਦੀ ਸਾਲੀ ਹੈ ਨਾ ਮਕੰਦ ਦੀ ਪ੍ਰੀਤੋ।
ਅੱਛਾ।
ਤੇ ਤੈਨੂੰ ਤਾਂ ਪਤਾ ਨਹੀਂ ਇਹ ਗੱਲ ਦਾ।
ਨਾ, ਮੈਨੂੰ ਨਹੀਂ ਪਤਾ।
ਕੀ ਆ ਉਹ ਇੱਥੇ ਬੈਠੇ ਹੋਣ ਪ੍ਰੀਤੋ ਤੇ ਬੰਤ।
ਹਾਂ, ਇੱਥੇ ਕਿ ਹਾਂ ਆ ਗਏ ਹੋਣੇ।
ਹਾਂ, ਇਹ ਹਿਸਾਬ ਦੇ ਨਾਲ ਉਹਨਾਂ ਨੂੰ ਬਹਾਨਾ ਮਾਰਾਂਗੇ ਕੋਈ।
ਮੈਨੂੰ ਨਹੀਂ ਪਤਾ, ਪਰ ਮੈਂ ਤਾਂ ਤੇਰੇ ਨਾਲ ਆ ਗਿਆ, ਮੈਨੂੰ ਹੁਣ ਕੀ ਪਤਾ ਤੁਹਾਡੀ ਗੱਲ ਦਾ।
ਬਸ ਹਾਂ ਹਾਂ ਜੀ ਕਰੀ ਜਾਈਂ, ਕਿਤੇ ਤੂੰ ਆ ਭਰੜ ਭਾਂਡਾ ਸਾਹ ਸੋਟਾ ਮਾਰ ਦੇਣਾ।
ਮੈਂ ਨਹੀਂ ਬੋਲਦਾ। ਨਾ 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 ਨਾ, ਮੈਂ ਗੱਲ ਹੀ ਨਹੀਂ ਕਰਦਾ। ਤੂੰ ਆਪਦਾ ਆਪੇ ਬਿੜਕ ਛਿੜਕ ਲੈ ਲਈ ਚੰਗੀ ਤਰ੍ਹਾਂ।
ਬਸ
ਹੁਣ ਬਾਹਰ ਖੋਲ ਦੇਣਗੇ।
ਹਾਂ, ਬੋਲ ਮਾਰਾਂਗੇ, ਖੋਲ ਦੇਣਗੇ ਬਾਹਰ ਤਾਂ।
ਹਾਂ ਮਕੰਦ ਓਏ, ਚਾਹ ਦੀ ਘੁੱਟੀ ਬਣਾ ਲਾ, ਗੱਲਾਂ ਕਰੀ ਜਾਵਾਂਗੇ, ਪੀ ਲਾਂ ਘੁੱਟ ਘੁੱਟ।
ਹਾਓ। ਨਾ ਯਾਰ, ਹੁਣ ਨੀਂਦ ਆਈ ਜਾਂਦੀ ਆ, ਪਵਾਂਗੇ, ਚਾਹ ਨੂੰ ਕੀ ਹੋਇਆ?
ਮੈਂ ਕਿਹਾ ਵਧੀਆ ਗੱਲੀ ਲੱਗੇ ਸੀ ਯਾਰ।
ਗੱਲੀ ਕਾਹਦੇ ਲੱਗੇ ਹੁਣ?
ਤੜਕੇ ਦਾ ਕੰਜਰ ਜਿਹਾ ਬਾਗੀ ਜਾਊਂ ਮੈਂ।
ਸਦੇਹਾ ਉੱਠਾਂਗੇ ਜਾਂ ਤੜਕੇ ਕੰਮ ਧੰਦਾ ਕਰਨਾ ਪੈਂਦਾ।
ਮੁੜ ਕੇ ਯਾਦ ਕਰਿਆ ਕਰੇਗਾ ਫੇਰ ਕੀ ਪਤਾ ਕਦੋਂ ਮੇਲੇ ਹੋਣਗੇ, ਆਵਾਂਗੇ ਜਾਵਾਂਗੇ।
ਆ ਰੋਜ਼ ਇੱਥੇ ਫਿਰਨਾ, ਤੂੰ ਕਿੱਧਰ ਜਾਣਾ ਯਾਰ?
ਨਾ ਤੜਕੇ ਦਾ ਭਰਾਵਾ ਪਿੰਡ ਜਾਵਾਂਗੇ, ਐਵੇਂ ਤੂੰ ਮਿਹਣੇ ਮਾਰੀ ਜਾਂਦਾ।
ਕਮਾਲ ਕਰਦਾ। ਚਲੋ ਉਹ ਤਾਂ ਪਿਆਰੀ ਗੱਲ, ਘਰੇ ਤਾਂ ਜਾਣਾ ਆਪਦੇ।
ਨਾ ਜਾਵਾਂਗੇ ਭਰਾਵਾ, ਹੋਰ ਜਵਾਕ ਉਡੀਕਦੇ ਹੋਣਗੇ।
ਹਾਂ, ਆਹੋ ਆਹੋ, ਐਂ ਤਾਂ ਫਿਰ ਘਰ ਦਾ ਫਿਕਰ ਹੁੰਦਾ ਹੀ ਹੈ।
ਓਏ ਹੋਰ ਸਾਰੇ ਕੰਮ ਧੰਦੇ ਰਹਿ ਗਏ ਹੋਣਗੇ।
ਹਾਂ ਹਾਂ,
ਉਹ ਪਾਲਾ ਹੈ ਤਾਂ ਹੈਗਾ, ਫਿਰ ਵੀ ਨਿਆਣਾ ਨਿਆਣਾ ਹੀ ਹੁੰਦਾ ਭਾਈ।
ਮਸ਼ਹੂਰ ਮੱਤ ਹੁੰਦੀ ਹੈ ਜਵਾਕਾਂ ਦੀ।
ਮਸ਼ਹੂਰ ਮਾਤਾ ਹਾਂ, ਸਿਆਣੇ ਬੰਦੇ ਦਾ ਘਰੇ ਫਰਕ ਆ, ਭੈਣ ਦੀ ਬੁੰਡ ਮਣੀ ਜਾਵੇ ਘਰ ਪੱਟ ਲਾਂਗੇ ਕਿ ਨਹੀਂ।
ਆਹੋ ਹਾਂ,
ਮਣੀ ਤਾਂ ਜਦੋਂ ਮਿਲੂ ਦੇਖੀ ਜਾਊ, ਕਦੇ ਭੈਣ ਦੇ ਲੰਨ ਦਾ ਫਸਲੋਂ ਰਹਿ ਜੀਏ।
ਇਹ ਤਾਂ ਗੱਲ ਠੀਕ ਆ ਤੇਰੀ।
ਗਾਹਾਂ ਮੂਹਰੇ ਝੋਨਾ ਲਾਉਣਾ, ਨਰਮਾ ਬੀਜਣਾ ਪਿਆ, 10 ਕਿੱਲੇ ਮੈਨੂੰ ਐਂ ਲੱਗਦਾ ਰੌਣੀ ਕਰੀ ਬੈਠਾ, ਉਹ ਬੀਜਿਆ ਨਹੀਂ ਹੋਣਾ। ਪਾਣੀ ਲੇਟ ਮਿਲਿਆ, ਭੈਣ ਦੇ ਯਾਰ ਦਾ ਬੰਦੀ ਆ ਗਈ ਪਿਛਲੀ ਮੱਤ। ਉਹ ਮੋਟਰ ਦੂਜੀ ਆ ਸੋਲਰ ਜਿਹੀ ਵਾਲੀ ਯਾਰ, ਉਹਨਾਂ ਰਮਾਉਂਦੀ ਨਹੀਂ ਹੈ,
ਅੱਛਾ ਅੱਛਾ, ਆ ਪਾਣੀ ਘੱਟ ਕੱਢਦੀ ਉਹ ਤਾਂ।
ਘੱਟ ਕਰਦੀ ਆ ਭੈਣ ਦੇ ਯਾਰ ਦੀ।
ਆਹੋ, ਉਹ ਰਾਤ ਨੂੰ ਚੱਲਦੀ ਆ ਭਲਾ ਕਿ ਦੁਪਹਿਰੇ? ਦੁਪਹਿਰੇ
ਨਾ ਰਾਤ ਨੂੰ ਨਾ ਕਿਤੇ, ਰਾਤ ਨੂੰ ਲੌੜੇ ਤੇ ਚੱਲੂ, ਚੱਲਦੀ ਸੂਰਜ ਤੇ ਉਹ।
ਸੂਰਜ ਤੇ ਚੱਲਦੀ ਆ ਹਨਾ।
ਓਏ ਹੋਰ ਹੁਣ ਰਾਤ ਨੂੰ ਨਹੀਂ ਚੱਲਦੀ, ਦਿਨੇ ਦਿਨੇ ਤਾਂ ਮਤਲਬ ਵੀ ਭਰ ਦਿੰਦੀ ਆ 2.5-3 ਕਿੱਲੇ ਵਾਹਣ।
ਆਹੋ ਆਹੋ, ਹਾਂ।
ਤੇ
ਭੈਣ ਦਾ ਲੰਨ, ਟੈਲੀਫੋਨ ਕਿਹਦਾ ਆ ਗਿਆ ਯਾਰ?
ਖੈਰ ਸੁੱਖ ਹੋਵੇ ਤਾਂ ਚੰਗਾ। ਕਿਹਦਾ ਹੋਏ
ਓਏ ਮੈਨੂੰ ਲੱਗਦਾ ਮੇਘੇ ਦਾ ਯਾਰ।
ਕੀ ਕਹਿੰਦਾ, ਪੁੱਛ ਲਾ ਕੋਈ ਕੰਮ ਹੋਊ।
ਹੈਲੋ,
ਹੈਲੋ,
ਕੌਣ ਮੁਕੰਦ ਬੋਲਦਾ?
ਹਾਂ ਮਕਾਨ ਚ ਮੈਂ ਕਿਹਾ ਕੀ ਹਾਲ ਚਾਲ ਹੈ, ਇਸ ਵੇਲੇ ਕਿਵੇਂ ਯਾਦ ਕਰਿਆ?
ਉਹ ਮੈਂ ਤਾਂ ਲਾ ਰੱਖਿਆ ਸੀ ਬੋਰ ਤੇ ਟਰੈਕਟਰ।
ਅੱਛਾ
ਸਾਡੇ ਵਾਲਾ ਜਵਾਕ ਜਿਹਾ ਗਿਆ ਸੀ ਚਾਹ ਫੜਾ ਕੇ ਮੈਨੂੰ।
ਅੱਛਾ ਅੱਛਾ, ਕੀ ਗੱਲ ਬਣ ਗਈ?
ਉਹਨੂੰ ਦੋ ਬੰਦੇ ਟੱਕਰੇ ਸੀਗੇ ਯਾਰ।
ਅੱਛਾ,
ਉਹ ਮੁਕੰਦ ਦਾ ਘਰ ਪੁੱਛਦੇ ਸੀਗੇ।
ਕੌਣ?
ਦੋ ਬੰਦੇ ਸੀ ਉੱਪਰ, ਉਹ ਤਾਂ ਜਾਣਦਾ ਨਹੀਂ ਮੁੰਡਾ ਤਾਂ।
ਅੱਛਾ ਅੱਛਾ, ਗੈਰ ਬੰਦੇ।
ਉਹ ਰੱਬ ਜਾਣੇ ਗੈਰ ਹੈ ਕਿ ਕੌਣ ਹੈ ਯਾਰ।
ਅੱਛਾ,
ਤੇ ਕੀ ਆ, ਕੋਈ ਚੋਰ ਚੱਕੇ ਨਾ ਹੋਣ, ਕੋਈ ਪਸ਼ੂ ਪਸੇਰਾ ਖੋਲਣ ਵਾਲੇ।
ਕੀ ਪਤਾ ਲੱਗਦਾ ਯਾਰ ਆਪਣੇ ਯਾਰ ਇਸ ਵੇਲੇ ਕਿਹਨੇ ਘਰ ਪੁੱਛ ਲਿਆ?
ਤੁਹਾਡੇ ਰਿਸ਼ਤੇਦਾਰ ਤਾਂ ਨਹੀਂ ਕੋਈ ਹੈਗੇ?
ਨਾ ਯਾਰ, ਰਿਸ਼ਤੇਦਾਰ ਟੈਲੀਫੋਨ ਕਰਕੇ ਆਉਂਦੇ।
ਫੇਰ ਇਹ ਜਾਂ ਫਿਰ ਪਸ਼ੂ ਖੋਲਣ ਵਾਲੇ ਹੋਣਗੇ, ਚੋਰੀ ਵਾਲੇ ਬੰਦੇ ਫਿਰ।
ਗੱਲ ਪੱਕੀ ਆ ਤੇਰੀ ਭੈਣ ਦੇ ਲੰਨ ਦੀ। ਉਦੋਂ ਵੀ ਮੈਸ ਖੁੱਲ ਗਈ ਆਪਣੇ ਸੀਤੇ ਕੀ ਤੇ ਧੀਰੇ ਕੀ।
ਹਾਂ, ਪਿੱਛੇ ਆਪਣੇ ਤਾਂ ਪਸ਼ੂ ਕਾਫੀ ਖੁੱਲ ਗਏ ਸੀ।
ਹਾਂ, ਗੱਲ ਪੱਕੀ ਆ ਤੇਰੀ। ਇਸ ਵੇਲੇ ਯਾਰ ਚੋਰ ਹੀ ਹੋਣਗੇ ਫਿਰ।
ਫਿਰ ਹੁਣ ਕਿਵੇਂ ਕਰੀਏ ਆਪਾਂ?
ਹੈਂ?
ਆਪਾਂ ਅਨਾਉਂਸਮੈਂਟ ਕਰਾ ਦਈਏ ਫਿਰ ਗੁਰੂ ਘਰ?
ਕਰਾ ਦੇ ਯਾਰ ਲੌਸਮੈਂਟ।
ਫਿਰ ਫੋਨ ਮੈਂ ਕਰਾਂ ਬਾਬੇ ਨੂੰ ਕਿ ਤੁਸੀਂ ਕਰੇਗਾ?
ਤੂੰ ਕਰਦੇ ਯਾਰ, ਤੇਰੇ ਤੇ ਵਿਸ਼ਵਾਸ ਹੀ ਹੈ। ਤੂੰ ਐਂ ਕਰ, ਬਾਬੇ ਨੂੰ ਕਹਿ ਦੀ ਵੀ ਬੰਦੇ ਗੈਰ ਫਿਰਦੇ ਪਿੰਡ 'ਚ, ਲੌਸਮੈਂਟ ਕਰਦੇ ਵੀ ਆਪਦੇ ਪਸ਼ੂਆਂ ਦੀ ਨਿਗਾਹ ਰੱਖੋ।
ਠੀਕ ਹੈ, ਮੈਂ ਕਹਿ ਦਿੰਦਾ ਫਿਰ ਬਾਬੇ ਨੂੰ। ਜੇ ਤੁਹਾਡੇ ਰਿਸ਼ਤੇਦਾਰ ਤਾਂ ਨਹੀਂ ਹੈਗੇ ਕਿਤੇ ਮੁੜ ਕੇ ਮੈਨੂੰ ਕਚਾਈ ਆਵੇ।
ਨਾ ਨਾ, ਆਪਣੇ ਯਾਰ ਰਿਸ਼ਤੇਦਾਰ ਕਿਹੜੇ ਇਸ ਵੇਲੇ ਟੈਲੀਫੋਨ ਕਰਕੇ ਹੁੰਦੇ ਯਾਰ, ਜੇ ਆਉਂਦੇ ਕੋਈ ਤਾਂ।
ਠੀਕ ਆ, ਫਿਰ ਕਿਤੇ ਮੈਨੂੰ ਸਵੇਰੇ ਕਚਾਈ ਆਵੇ ਯਾਰ।
ਮੁੰਡੇ ਨੇ ਘਰ ਤਾਂ ਨਹੀਂ ਦੱਸਤਾ ਕਿਤੇ ਆਪਣਾ?
ਨਾ, ਮੁੰਡਾ ਤਾਂ ਕਹਿੰਦਾ ਮੈਂ ਦੱਸਤਾ ਸੀ ਘਰ ਕਹਿੰਦਾ।
ਭੈਣ ਦੇ ਯਾਰ ਊਂ ਨਾ ਕਿਤੇ ਲਟੇਰੇ ਪੈ ਜਾਣ ਆ ਕੇ ਚੰਦ।
ਹੈਂ
ਚੱਲ।
ਬੰਦੇ ਗਏ ਆ ਕੇ ਪਿੰਡ 'ਚ।
ਪਿੰਡ ਚ ਤੇਰੀ ਭੈਣ ਨੂੰ ਓਏ ਓਏ, ਇਹ ਕਈ ਪਿੰਡਾਂ 'ਚ ਪੈ ਗਏ ਮਕਾਨ ਓਏ,
ਹਾਂ। ਚੰਗਾ ਬਾਈ, ਲੌਸਮੈਂਟ ਕਰਾ ਦੀ।
ਚੰਗਾ।
ਕਹਿ ਤਾਂ ਮੈਂ
ਕਈ ਪਿੰਡਾਂ 'ਚ ਮਈਆਂ ਖੁੱਲ੍ਹੀਆਂ। ਮਤਲਬ ਮੈਂ ਤੈਨੂੰ ਤਾਂ ਨਿਗਾਹ ਰੱਖਿਆ ਕਰੋ ਭਾਈ ਆਪਦੀ।
ਬੰਦੇ ਯਾਰ ਗੈਰ ਕਹਿੰਦਾ ਆਖੇ ਸੀ।
ਫਿਰ ਤੇਰਾ ਨਾਂ ਕਿਉਂ ਲੈਂਦੇ ਸੀ?
ਹੈਂ?
ਤੇਰਾ ਨਾਂ ਧਰਦੇ ਆ।
ਹਾਂ।
ਇਹ ਕੀ ਗੱਲ ਬਣੀ ਯਾਰ, ਕਿਸੇ ਦੀ ਬਹਿਬਤ ਨਾ ਹੋਵੇ ਕੋਈ।
ਨਾ ਯਾਰ, ਇਹ ਕਹਿੰਦਾ ਕਿ ਮੇਰੇ ਮੁੰਡੇ ਨੂੰ ਐ ਕਰਕੇ ਕਹਿ ਮਕਾਨ ਦਾ ਘਰ ਪੁੱਛਦੇ ਆ।
ਮਕਾਨ ਦੇ ਅੱਲਾ ਨੇ ਚੁੰਗਣਾ ਕਹੀ ਤੂੰ ਇਹ ਵੇਲੇ ਅੱਧੀ ਰਾਤ।
ਉਹੀ ਤਾਂ ਗੱਲ ਹੈ ਯਾਰ, ਜੇ ਰਿਸ਼ਤੇਦਾਰ ਹੁੰਦਾ ਟੈਲੀਫੋਨ ਕਰਦੇ।
ਹਾਂ, ਇਹਨੂੰ ਕਹਦੇ ਬਾਬੇ ਨੂੰ ਬੁਲਾ ਓਏ,
ਕਹਿ ਮੈਂ ਬਾਬੇ ਨੂੰ ਲੌਸਮੈਂਟ ਕਰਾਉਂਦਾ।
ਆਪੇ ਪਤਾ ਲੱਗ ਜੂ, ਫੜੇ ਜਾਣਗੇ।
ਹਾਂ, ਫੜੇ ਜਾਣਗੇ, ਲੌਸਮੈਂਟ ਕਰਾਉਂਦਾ ਇਹ ਹੁਣ।
ਹਾਂ, ਲੱਗੇ ਨਾ ਬੜਕ ਚੱਲੀਏ ਨਾ ਗਲੀਆਂ 'ਚ, ਕੋਈ 10-20 ਬੰਦੇ ਹੁਣ ਪਿੰਡ ਨੂੰ ਘੇਰਾ ਪਾ ਲਈਏ ਯਾਰ।
ਮਗਰਾ ਕਰੀਏ। ਦੇਖ ਲਿਆ ਫਿਰ ਬਾਗ ਚੱਲ ਗਿਆ।
ਅਸੀਂ ਨਹੀਂ ਲੰਘਣ ਦਿੰਦੇ ਸਾਡੇ ਪਿੰਡ ਹੁੰਦੇ।
ਕੀ ਆ, ਕੋਈ ਵਿੱਚੋਂ ਮਣੀ ਵਾਲਾ ਹੀ ਟੱਕਰ ਜੇ, ਮਣੀ ਨਾ ਹੋਵੇ ਕਿਤੇ।
ਹੈਂ, ਮਣੀ ਵਾਲਾ ਨਾ ਭੈਣ ਦੀ ਬੁੱਢੀ ਤੇ ਅੱਧੀ ਰਾਤ
ਇਹ ਬੰਦੇ ਯਾਰ ਫਿਰ ਚੋਰ ਹੋਣਗੇ।
ਚੋਰ ਆ, ਮੰਨ ਜਾ ਗੱਲ ਇਹ ਬਈ ਦਿਨੇ ਕੋਈ ਤੇਰਾ ਨਾਂ ਥੇ ਕੋਈ ਘਰ ਪਿੰਡ ਚੋਂ ਪੁੱਛ ਗਏ।
ਹੈਂ? ਇੱਕ ਗੱਲ ਹੋਰ ਹੈ, ਮੈਂ ਮੰਨ ਲਾ ਅੱਜ ਗਿਆ ਸੀ, ਤੈਨੂੰ ਪਤਾ ਮੰਡੀ, ਮੈਂ ਲਿਆਇਆ 20-25 ਹਜ਼ਾਰ ਰੁਪਈਆ ਉੱਥੋਂ ਸੇਠਾਂ ਦਿਓ, ਤੇ ਬੰਦਾ ਮੇਰੇ ਕਨੀ ਦੇਖਦੇ ਸੀ ਉੱਥੇ ਦੋ ਚਾਰ ਜਣੇ,
ਹੈਂ, ਹਾਂ, ਬਸ ਬਸ ਫਿਰ, ਬਸ ਫਿਰ ਹਾਂ ਗੱਲ ਮੰਨ ਗਈ।
ਕਿਤੇ ਮਗਰਾ ਕਰਦੇ ਹੋਣ ਵੀ ਰਾਤ ਨੂੰ ਲੁੱਟਾਂਗੇ।
ਇਹ ਗੱਲ ਤੇਰੀ ਜਮਾ ਸੱਚੀ ਆ, 16 ਆਨੇ।
ਹੈਂ?
ਇਹ ਬੀਸੀਆਂ ਥਾਈਂ ਹੋਈ ਆ।
ਭੈਣ ਦੇ ਲਾਂ ਜਿੰਦਾ ਨਾ ਲਾ ਜਾ ਪੇਟੀ ਨੂੰ ਭਲਾ।
ਪੇਟੀ ਨੂੰ ਜਿੰਦਾ ਤਾਂ ਹੁਣ ਆਪਾਂ ਮੈਂ ਤੈਨੂੰ ਕਹਿੰਦਾ ਚਾਹ ਬਣਾ, ਫਿਰ ਜਾਗਦੇ ਬੈਠੇ ਹੋਰ ਕੀ ਆ ਫਿਰ।
ਭੈਣ ਚੋਦਾ ਬੜਾ ਸਿਆਪਾ ਪਿਆ ਯਾਰ।
ਇੱਕ ਤੂੰ ਛੋਟੀ ਜਿਹੀ ਹੱਥ ਰੱਖਿਆ ਕਰ ਕੋਲੇ, ਬੰਦਾ ਭੱਜ ਕੇ ਚੱਕ ਤਾਂ ਲਵੇ ਯਾਰ ਕੋਈ
ਆ ਖੁੰਡਾ ਪਿਆ ਮੇਰਾ ਯਾਰ ਇੱਧਰ ਅੰਦਰ ਧਰ ਦਿੰਦਾ ਮੈਂ।
ਕੋਲੇ ਰੱਖਿਆ ਕਰ। ਮੈਂ ਤੇ ਦੱਸਾਂ ਪੇਟੀ ਨੂੰ ਤਾਂ ਐਂ ਕਿ ਫੁੱਦੀ ਮਾਂ ਦੀ ਚੁੰਬੜ ਜਾਣਗੇ, ਬੈਠੇ ਆ ਫਿਰ ਦੋ ਹੱਥ ਦੇਖਾਂਗੇ।
ਅੱਛਾ, ਆਏ ਤਾਂ ਗੱਲ ਠੀਕ ਆ ਤੇਰੀ।
ਇਹ ਤਾਂ ਗੱਲ ਠੀਕ ਆ ਤੇਰੀ, ਨਾ ਜਾਣੀਏ ਭੈਣ ਚੋਦਾਂ ਕੋਲੇ ਕੋਈ ਟੁੱਟਿਆ ਜਿਹਾ ਪਿਸਤੌਲ ਹੋਵੇ, ਕੰਨ ਨੂੰ ਲਾ ਲੈਣ, ਭੈਣ ਚੋਦਾ ਬਣਦਾ ਕੀ ਅੱਜ ਕੱਲ੍ਹ।
ਹਾਂ, ਇਹ ਤਾਂ ਰੁਪਈਏ ਥੱਲੇ ਦੱਬਦੇ ਜਾਂ ਪੀਪੀ 'ਚ ਪਾ ਕੇ
ਹੈਂ? ਨਾ ਨਾ, ਇਹ ਤਾਂ ਅੰਦਰ ਪਏ ਆ।
ਥੱਲੇ ਦੱਬਦੇ, ਮੰਨ ਜਾ ਗੱਲ, ਧਰਤੀ 'ਚ ਮੈਂ ਤਾਂ ਕਹਿਣਾ ਜਾਂ ਤੂੜੀ 'ਚ ਧਰ ਦੇ ਓਏ।
ਤੂੜੀ ਚ ਕਾਹਨੂੰ ਯਾਰ, ਭੈਣ ਚੋਦੇ ਆਂਡੇ ਆ ਵੀ ਮੁਰਗੀ ਦੇ ਬੱਚੇ ਕਢਾਉਣੇ ਆ।
ਫਿਰ ਤੂੰ ਐਂ ਕਰ, ਮੈਨੂੰ ਫੜਾ ਲਿਆ, ਮੈਂ ਗੀਜੇ 'ਚ ਹੀ ਪਾ ਲੈਣਾ।
ਹੈਂ? ਐਂ ਕਿਵੇਂ ਪਾ ਲੈਣ ਨਾਲ ਸਾਲਾ ਲੱਗਦਾ ਤੂੰ ਗਿੱਗੇ ਚ।
ਉਹ ਕੰਜਰ ਜਿਹਾ ਚੱਕੇ ਜਾਂਦੇ ਹੁੰਦੇ ਆ, ਮੈਨੂੰ ਫੜਾ ਦੇ, ਹਜੇ ਵੀ ਚੰਗਾ ਰਹਿਣਾ।
ਨਾ ਨਾ, ਅੰਦਰ ਪਏ ਆ ਯਾਰ, ਆਪਾਂ ਇੱਥੇ ਬੈਠੇ ਨਿਗਾਹ ਤਾਂ ਹੈ ਆਪਣੀ ਚਾਰ ਚੁਫੇਰੇ।
ਹੁਣ ਕਈ ਵਾਰੀ ਅੱਖ ਲੱਗ ਜੇ ਬੰਦੇ ਦੀ ਯਾਰ, ਮਰੀ ਜਾਂਦਾ ਤੂੰ ਤਾਂ।
ਨਾ ਨਾ, ਮੇਰੀ ਅੱਖ ਨਹੀਂ ਲੱਗਦੀ ਭੈਣ ਚੋਦ ਦੀ, 25,000 ਰੁਪਈਆ ਯਾਰ।
ਐਂ ਕਰ ਫਿਰ, ਜੇ ਕਬੂਤਰਾਂ ਵਾਲੇ ਖੁੱਡੇ ਹੀ ਧਰ ਦਈਏ ਭਲਾ।
ਹੈਂ? ਨਾ, ਮੇਰਾ ਮਨ ਨਹੀਂ ਖੜਦਾ ਅੰਦਰੋਂ।
ਪੇਟੀ ਦਾ ਅਗਲਾ ਪੱਟੂ ਪੱਟੂ ਯਾਰ।
ਅੰਦਰੋਂ ਬਾਹਰ ਕੱਢਣ ਤੇ ਜੀ ਨਹੀਂ ਕਰਦਾ, ਮਨ ਹੀ ਨਹੀਂ ਖੜਦਾ ਯਾਰ।
ਉਹ ਤਾਂ ਤੇਰੀ ਗੱਲ ਮੰਨ ਗਿਆ, ਪਰ ਅਗਲਾ ਭਾਈ ਚੁੰਬੜਦਾ ਪੇਟੀ ਨੂੰ, ਇਹ ਗੱਲ ਮੰਨਣੀ ਪਊ, ਪੇਟੀ ਨੂੰ ਚੁੰਬੜ ਗਿਆ।
ਹੈਂ? ਨਹੀਂ ਚੁੰਬੜਦੇ ਭੈਣ ਦੇ ਨਾ,
ਆ ਆ ਬਾਬਾ ਬੋਲਦਾ ਭਲਾ ਓਏ।
ਮੈਨੂੰ ਲੱਗਦਾ ਬੋਲੀ ਜਾਂਦਾ।
ਖੜਕਾਤਾ
ਕਰਤੀ ਲੌਸਮੈਂਟ।
ਖੜਕਾਤਾ ਖੜਕਾਤਾ ਸਪੀਕਰ।